ਜਿਹੜਾ ਥਰਮਲ ਪਲਾਂਟ ਜਿਹੜਾ ਨਹਿਰ ਟੀ ਪੁਆਇੰਟ ਬਣਦਾ ਹੈ, ਉੱਥੇ ਲੰਗਰ ਲਗਾਇਆ ਜਾ ਰਿਹਾ ਗੋਲ ਗੱਪਿਆਂ ਦਾ, ਟਿੱਕੀਆਂ ਦਾ, ਬਰਗਰਾਂ ਦਾ ਤੇ ਕੁਲਚਿਆਂ ਦਾ। ਮਹਿੰਦਰ ਸਿੰਘ ਜੀ, ਤੁਸੀਂ ਜਿਹੜੇ ਅੱਜ ਗੋਲ ਗੱਪੇ ਜਿਹੜੇ ਤਿਆਰ ਕਰ ਰਹੇ ਨੇ ਨਹਿਰ ਦੇ ਉੱਤੇ, ਜਿਹੜਾ ਤੁਸੀਂ ਲੰਗਰ ਲਾਣਾ ਹੈ, ਉਹਦਾ ਟਾਈਮ ਟੇਬਲ ਕੀ ਹੋਊਗਾ?
ये सुबह 11 बजे तक तैयारी कर दूंगे, ਖਿੱਚ ਕੇ रखूंगे, 11 तो बज ही जाऊंगे। क्यों ਸਾਨੂੰ बनाने में एक दिन और रात लग रही है, तो बरताने में भी ਘੱਟੋ ਘੱਟ 12 घंटे तो लगूंगे लगूंगे।
ਕਿੰਨੇ ਕੁ ਮੈਂਬਰ ਆ ਜਿਹੜੇ ਤੁਹਾਡੇ ਟੀਮ ਦੇ ਜਿਹੜੇ ਆ ਰਹੇ ਆ?
ये वो कल आऊंगे बरताने वाले ਘੱਟੋ ਘੱਟ 22 बंदे, आज आए हुए हैं 8 बंदे।
ਕੱਲ ਨੂੰ ਤੁਸੀਂ ਕਿਸ ਕਿਸ ਚੀਜ਼ ਦਾ ਜਿਹੜਾ ਲੰਗਰ ਜਿਹੜਾ ਲਗਾ ਰਹੇ ਹੋ?
एक तो टिक्की हैगी, गोलगप्पा तो रजमा चलूगा, गोलगप्पे के बीच टिक्की चलूगी, उसके बीच बर्गर भी रहूगा, बर्गर रहूगा। तो ਅਸੀਂ ਜਿੱਥੇ ਜਿਹੜੀ ਭਾਵਨਾ में रहेंगे, ਹਵਾ ਜਿੱਦਾਂ ਹੀ ਆਊਗੀ ਉਦਾਂ ਕੀ ਬੁੱਧੀ ਹੋਊਗੀ।
ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ। ਅੱਜ ਅਸੀਂ ਤੁਹਾਨੂੰ ਜਿਹੜੀ ਚੀਜ਼ ਦਿਖਾਣ ਰਹੇ ਹਾਂ, ਉਹਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ। ਜਿਹੜੇ ਇਹ ਗੋਲ ਗੱਪੇ ਭਰੇ ਹੋਏ ਆ, ਇਹ ਗੋਲ ਗੱਪੇ ਦੇ ਤਕਰੀਬਨ 500 ਪੀਸ ਹੈ ਜਿਹੜਾ ਇੱਕ ਲਿਫਾਫੇ ਦੇ ਵਿੱਚ ਲੱਗਦਾ ਹੈ। ਇਹ ਕੋਈ ਵਿਆਹ ਦੀ ਤਿਆਰੀ ਨਹੀਂ ਹੈਗੀ। ਜੇ ਆਪਾਂ ਦਿਖਾਈਏ, ਇਹ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਮਾਤਾ ਦੇ ਜਿਹੜੇ ਨਰਾਤੇ ਲੱਗੇ ਹੋਏ ਆ, ਸਾਡੇ ਮਜ਼ਦੂਰ ਵੀਰ ਜਿਹੜੇ ਟਿੱਕਿਆਂ ਛੋਲੇ ਦੇ ਕੰਮ ਕਰਦੇ ਆ, ਬਰਗਰਾਂ ਦਾ ਕੰਮ ਕਰਦੇ ਆ, ਗੋਲ ਗੱਪਿਆਂ ਦਾ ਕੰਮ ਕਰਦੇ ਆ, ਉਹਨਾਂ ਵੱਲੋਂ ਕੱਲ੍ਹ ਨੂੰ ਮਤਲਬ ਕਿ 11 ਤਰੀਕ ਨੂੰ, 11/8/2021 ਤਰੀਕ ਨੂੰ ਇੱਕ ਲੰਗਰ ਲਗਾਇਆ ਜਾ ਰਿਹਾ ਨਹਿਰ ਦੇ ਉੱਤੇ। ਜਿਹੜਾ ਥਰਮਲ ਪਲਾਂਟ ਜਿਹੜਾ ਨਹਿਰ ਟੀ ਪੁਆਇੰਟ ਬਣਦਾ ਹੈ, ਉੱਥੇ ਲੰਗਰ ਲਗਾਇਆ ਜਾ ਰਿਹਾ ਗੋਲ ਗੱਪਿਆਂ ਦਾ, ਟਿੱਕੀਆਂ ਦਾ, ਬਰਗਰਾਂ ਦਾ ਤੇ ਕੁਲਚਿਆਂ ਦਾ। ਉਹਦੇ ਵਿੱਚ ਤੁਸੀਂ ਤਾਦਾਦ ਦੀ ਗੱਲ ਕਰੀਏ, ਉਹਦੇ ਵਿੱਚ ਤਕਰੀਬਨ 50,000 ਦੇ ਤਕਰੀਬਨ 25,000 ਤੋਂ ਲੈ ਕੇ 30,000 ਤੱਕ ਜਿਹੜੇ ਗੋਲ ਗੱਪੇ ਜਿਹੜੇ ਦਿੱਤੇ ਜਾਣੇ ਆ। ਜਿਹੜੀ ਸਾਨੂੰ ਜਾਣਕਾਰੀ ਤੁਸੀਂ ਇਸ ਟਾਈਮ ਦੇਖ ਰਹੇ ਹੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੋਲ ਗੱਪੇ ਜਿਹੜੇ ਤਿਆਰ ਕੀਤੇ ਜਾ ਰਹੇ ਨੇ। ਤੇ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋ, ਜਿਹੜਾ ਗੋਲ ਗੱਪਾ ਤਿਆਰ ਕਰਨ ਦੀ ਵਿਧੀ ਆ, ਉਹਨੂੰ ਜਿਹੜਾ ਛੋਟੀ ਛੋਟੀਆਂ ਗੋਲੀਆਂ ਦੇ ਉੱਤੇ ਵੇਲ ਕੇ ਜਾਂਦਾ, ਉਹ ਤੋਂ ਬਾਅਦ ਉਹਨੂੰ ਤਲਿਆ ਜਾਂਦਾ ਹੈ। ਗੋਲ ਗੱਪਿਆਂ ਦੀ ਵਿਧੀ ਵੀ ਅੱਜ ਤੁਸੀਂ ਦੇਖ ਰਹੇ ਹੋ, ਕਿਵੇਂ ਗੋਲ ਗੱਪੇ ਤੁਸੀਂ ਘਰ ਵੀ ਇਸ ਚੀਜ਼ ਨੂੰ ਦੇਖ ਕੇ ਤਿਆਰ ਕਰ ਸਕਦੇ ਹੋ। ਕੀ ਕੀ ਸਮਾਨ ਪੈਂਦਾ, ਕਿੰਨੇ ਕਿੰਨੇ ਜਿਹੜਾ ਕਦੋਂ ਕਦੋਂ ਸ਼ੁਰੂ ਹੋਏਗਾ, ਸਾਡੇ ਵਿੱਚ ਉਹ ਜਿਹੜੇ ਮੌਜੂਦ ਆ। ਹਾਂਜੀ, ਕੀ ਨਾਮ ਹੈ ਜੀ?
ਜੈ ਮਾਤਾ ਦੀ।
ਜੈ ਮਾਤਾ ਦੀ। ਕੀ ਨਾਮ?
ਮਹਿੰਦਰ ਸਿੰਘ ਰਾਜਪੂਤ ਜੀ।
ਅੱਛਾ ਮਹਿੰਦਰ ਸਿੰਘ ਜੀ, ਤੁਸੀਂ ਜਿਹੜੇ ਅੱਜ ਗੋਲ ਗੱਪੇ ਜਿਹੜੇ ਤਿਆਰ ਕਰ ਰਹੇ ਨੇ ਨਹਿਰ ਦੇ ਉੱਤੇ, ਜਿਹੜਾ ਤੁਸੀਂ ਲੰਗਰ ਲਾਣਾ ਹੈ, ਉਹਦਾ ਟਾਈਮ ਟੇਬਲ ਕੀ ਹੋਊਗਾ?
ये सुबह 11 बजे तक तैयारी कर दूंगे, ਖਿੱਚ ਕੇ रखूंगे, 11 तो बज ही जाऊंगे।
ਠੀਕ ਹੈ।
11 बजे तैयारी कर दूंगे, शाम तक 5 बजे 6 बजे तक ਚੱਲੂਗਾ ਪ੍ਰੋਗਰਾਮ। ਕਿਉਂ ਸਾਨੂੰ बनाने में एक दिन और रात लग रही है, तो बरताने में भी ਘੱਟੋ ਘੱਟ 12 घंटे तो लगूंगे लगूंगे।
ਤੇ ਤੁਹਾਡੇ ਟੀਮ ਦੇ ਮੈਂਬਰ
ਬਰਤਾਨੇ ਵਾਸਤੇ ਬੰਦੇ ਸਾਡੇ ਹੋਰ ਆ ਰਹੇ हैं।
ਕਿੰਨੇ ਕੁ ਮੈਂਬਰ ਆ ਜਿਹੜੇ ਤੁਹਾਡੇ ਟੀਮ ਦੇ ਜਿਹੜੇ ਆ ਰਹੇ ਆ?
ਇਹ ਉਹ ਕੱਲ ਆਉਂਗੇ ਬਰਤਾਨੇ ਵਾਲੇ ਘੱਟੋ ਘੱਟ 22 ਬੰਦੇ, आज आए हुए हैं 8 बंदे।
ਠੀਕ ਹੈ।
हाँ।
ਤੇ
ਇਹ ਰੇੜੀਆਂ ਵਾਲੀ ਛੁੱਟੀ ਵੀ ਕਰ ਰੱਖੀ ਹੈ ਜੀਜੇ ਨੇ ਸਾਡੇ और सारे ही वो ये तो लंगर ला के भी आ गए आज अपने अड्डे पे।
ਠੀਕ ਹੈ। ਠੀਕ ਹੈ। ਤੇ ਕਿੰਨੀ ਕੁ ਜਿਹੜੀ ਹੈ, ਜਿਵੇਂ ਕਿ ਤੁਸੀਂ ਜਿਹੜੇ ਗੋਲ ਗੱਪੇ ਆ, ਕਿੰਨੇ ਕੁ ਗੋਲ ਗੱਪੇ ਆ ਕੱਲ ਨੂੰ ਤੁਸੀਂ ਜਿਹੜੇ ਸੰਗਤਾਂ ਵਾਸਤੇ ਦੇਣੀ ਆ?
ਅਸੀਂ सुबह लगे हैं और अब ਹੁਣ रोटी खाने वास्ते लंच किया 1 घंटे का, रोटी खा के फिर लग जाने। रात के 10 11 ਜਿੰਨੇ भी बन जाए उन्ने बना दूंगे।
ਠੀਕ ਹੈ।
जो कल ਸਾਡੇ से मुकाने से ਮੁੱਕੇ ਨਾ।
ਠੀਕ ਹੈ।
ਇੰਨੇ ਬਣਾਉਂਗੇ।
ਕੱਲ ਨੂੰ ਤੁਸੀਂ ਕਿਸ ਕਿਸ ਚੀਜ਼ ਦਾ ਜਿਹੜਾ ਲੰਗਰ ਜਿਹੜਾ ਲਗਾ ਰਹੇ ਹੋ?
एक तो टिक्की हैगी, गोलगप्पा तो रजमा चलूगा, गोलगप्पे के बीच टिक्की चलूगी, उसके बीच बर्गर भी रहूगा। बर्गर रहूगा स्पेशल यात्रियों वास्ते जो भीड़ में लाइन में नहीं लग सकते, उनके लिए पैकिंग रहेगी बर्गर की।
ठीक है।
वो बर्गर की पैकिंग उनके लिए है। फिर कुलचे भी है, कुलचे रहेंगे और टिक्की रहूगी, ये पब्लिक के लिए, पूरी जनता के लिए।
ਮਤਲਬ ਕੁਲਚੇ ਤੇ ਜਿਹੜੇ ਆ ਗੋਲ ਗੱਪੇ ਆ, ਉਹ ਆਮ ਪਬਲਿਕ ਹੈ ਜਿਹੜੀ ਘਨੌਲੀ ਏਰੀਆ ਦੇ ਵਿੱਚ ਕੋਈ ਵੀ ਬੰਦਾ ਆ ਕੇ ਛਕ ਸਕਦਾ। ਤੇ ਜਿਹੜੇ ਬਰਗਰ ਦੀ ਗੱਲ ਕਰੀਏ, ਉਹ ਉਹਨਾਂ ਵਾਸਤੇ ਜਿਹੜੀ ਸੀਮਤ ਹੈ ਜਿਹੜੇ ਉੱਥੇ ਪੈਦਲ ਚੱਲੇ ਹੋਏ ਆ, ਮਤਲਬ ਕੋਈ
ਮੋਟਰਸਾਈਕਲ 'ਚ ਜਿਹੜੇ ਬੰਦੇ ਲਾਈਨ ਸੇ ਨਹੀਂ ਲੱਗ ਸਕਦੇ, ਉਹਨੂੰ ਪੈਕਿੰਗ ਵਾਸਤੇ ਪੈਕਿੰਗ।
ਠੀਕ ਹੈ। ਤੇ ਜਿਹੜੇ ਬੰਦੇ ਦੂਰ ਦਰਾਡੇ ਤੋਂ ਆਉਂਦੇ, ਜਿਵੇਂ ਕਿ ਆਪਾਂ ਲਾ ਲਈਏ ਬਰਨਾਲਾ, ਸੰਗਰੂਰ, ਪਟਿਆਲਾ ਜਿਹੜੀ ਬੈਲਟ ਹੈ, ਇਹ ਤਕਰੀਬਨ ਮਾਤਾ ਦੇ ਭਗਤ ਹੈ, ਉਹ ਪੈਦਲ ਮੋਟਰਸਾਈਕਲ ਦੇ ਇਸ ਨਹਿਰ ਦੇ ਰਸਤੇ ਤੇ ਆਉਂਦੇ ਆ, ਉਹਨਾਂ ਵਾਸਤੇ ਜਿਹੜੀ ਆ ਪੈਕਿੰਗ ਦੀ ਜਿਹੜੀ ਸੁਵਿਧਾ ਉਹ ਵੀ ਇਹਨਾਂ ਵੱਲੋਂ ਕੀਤੀ ਗਈ ਹੈ। ਤੇ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਜਿਹੜਾ ਕੀਤਾ ਜਾਂਦਾ। ਜੇ ਆਪਾਂ ਗੱਲ ਕਰੀਏ ਐਸਟੀਮੇਟ ਦਾ ਜਿਹੜਾ ਖਰਚਾ ਜਿਹੜਾ ਕਿੰਨਾ ਕੁ ਆ ਜਾਂਦਾ ਇਸ ਜਿਹੜੇ ਲੰਗਰ ਦੇ ਵਿੱਚ?
ये तो माँ माई की कृपा है। ਅਸੀਂ सावन जब चढ़ते हैं तो ਅਸੀਂ कमाने की सोचते ही नहीं है, फिर तो माता के चरणों में ही रहते हैं। ਕਿਉਂ ਸਾਡੇ ਉੱਥੇ ਲੰਗਰ ਲੱਗਦਾ ਹੈਗਾ, तो ਅਸੀਂ ਜਿੱਥੇ ਜਿਹੜੀ ਭਾਵਨਾ में रहेंगे, ਹਵਾ ਜਿੱਦਾਂ ਹੀ ਆਊਗੀ ਉੱਦਾਂ ਕੀ ਬੁੱਧੀ ਹੋਊਗੀ। तो ਅਸੀਂ वही चक्कर में माता के चरणों में ही लग जाते हैं। ਫਿਰ ਸਾਡੇ ਭਾਈ ਬੰਦ ਹੈਗੇ, ਰਿਸ਼ਤੇਦਾਰ ਹੈਗੇ, ਇਹ ਸਾਡੀ ਸਪੋਰਟ ਪੂਰੀ ਦਿੰਦੇ ਹੈਗੇ। ਬਾਕੀ ਸਾਡਾ ਤਾਂ ਖਰਚਾ ਆ ਹੀ ਜਾਂਦਾ, ਮਗਰ ਮਾਤਾ ਹੀ ਉਹ ਹੈ, ਖਰਚਾ ਜੋੜਾ ਜਾਏ तो ਆਪਣੇ ਮੁੰਡੇ ਦਾ ਵਿਆਹ ਕਰਦੇ ਹੈਗੇ, उसका ਖਰਚਾ ਜੋੜੇ, ਉਹ तो सही है माता के ਉਹ ਤੋਂ
ਠੀਕ ਹੈ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਤੁਹਾਡਾ ਲੰਗਰ ਹੈ, ਇਹ ਕਿੰਨਵਾਂ ਲੰਗਰ ਹੈ?
ਇਹ ਤੋਂ ਅਸੀਂ ਗਿਣਤੀ ਨਹੀਂ ਲਾਈ।
ਨਹੀਂ, ਹੁਣ ਤੱਕ ਜਿਹੜਾ ਤੁਸੀਂ ਕਿੰਨੇ ਕੁ ਤੱਕ ਜਿਹੜਾ
ਸੰਨ 2000 ਅਸੀਂ 5 में ਅਕਲ ਸਿੱਕੇ ਥੇ, ਉਹ ਵੀ ਬਾਲਕਨਾਥ ਜਾ ਕੇ, ਉੱਥੇ ਸੇ ਅਸੀਂ ਲੰਗਰ ਚਾਲੂ ਕਰਿਆ। ਅੱਜ ਘਨੌਲੀ में ਸਾਡਾ ਘਨੌਲੀ ਚ ਘੱਟੋ ਘੱਟ 14 ਜਾਂ 15ਵਾਂ ਜਾਂ 14ਵਾਂ ਹੋਊਗਾ, ਕਿਉਂ ਅਸੀਂ ਲੋਕਡਾਊਨ से पहले से खासे सन 2014 15 13 से रह रहे ਉਰੇ।
ਜਦ ਸੇ ਸਾਡਾ ਹਰ ਸਾਲ ਲੰਗਰ ਲੱਗਦਾ।
ਠੀਕ ਹੈ।
ਹਾਂ।
ਅੱਛਾ, ਇੱਕ ਗੱਲ
ਹੁਣ ਸਾਡੇ ਲੰਗਰ ਕੀ ਸਪੋਰਟ ਜ਼ਿਆਦਾ ਮਿਲਦੀ ਹੈਗੀ, ਮਹਾਮਾਈ ਕੀ ਕਿਰਪਾ ਜ਼ਿਆਦਾ ਹੁੰਦੀ ਹੈਗੀ, ਤਾਂ ਅਸੀਂ ਉਸੇ ਹਿਸਾਬ ਸੇ ਚੱਲਦੇ ਹੈ।
ਠੀਕ ਆ, ਆਪਾਂ ਇੱਕ ਹੋਰ ਗੱਲ ਕਰ ਲਈਏ, ਜਿਹੜੀ ਆਪਾਂ ਸੇਫਟੀ ਦੀ ਗੱਲ ਕਰੀਏ। ਆਮ ਅਸੀਂ ਵੀਡੀਓ ਦੇ ਵਿੱਚ ਦੇਖਦੇ ਹਾਂ, ਗੋਲ ਗੱਪੇ ਵਾਲੇ ਭਾਈ, ਟਿੱਕੀ ਵਾਲੇ ਭਾਈ ਹੈ, ਉਹੀ ਹੱਥਾਂ ਦੇ ਨਾਲ ਖਿਲਾਉਂਦੇ ਆ ਤੇ ਉਹੀ ਹੱਥਾਂ ਦੇ ਨਾਲ ਉਹ ਆਪਣੇ ਸਰੀਰ ਦੇ ਉੱਤੇ ਖਾਰਸ਼ ਕਰਦੇ ਆ। ਤੁਹਾਡੀ ਕਿੰਨੀ ਕੁ ਸਾਵਧਾਨੀ ਇਸ ਨੂੰ ਲੈ ਕੇ ਚੱਲਦੀ ਹੈ?
ਨਹੀਂ, ਅਸੀਂ ਦੇਖ ਲਓ, ਆਪਣੇ ਕੋਈ ਬੰਦੇ ਉਹ ਜਿੱਦਾਂ ਕੰਮ ਕਰ ਰਿਹਾ ਥਾ, ਉੱਦਾਂ ਹੀ ਹੁਣ ਵੀ ਕਰ ਰਿਹਾ ਹੈਗਾ। ਇਹ ਨਹੀਂ ਪਹਿਲੇ ਸਫਾਈ ਕਰੀ, ਉਸਕੇ ਬਾਅਦ ਬੁਲਾਇਆ, ਐਸਾ ਕੁਛ ਨਹੀਂ। ਮਗਰ ਸਫਾਈ ਆਪਣੇ हाथ में ਹੁੰਦੀ ਹੈ ਬੰਦੇ ਦੀ। ਬੰਦਾ ਅਗਰ खाता पीता है, साइड में हो जाएगा, नाश्ता पानी करके लाइन में फिर हाथ धो के फिर आ जाओ। ਕਿਉਂ ਸਾਡੇ ਕੋਲ ਬੰਦੇ ਇਸੀ ਕਰਕੇ ਅਸੀਂ ਵਾਧੂ ਵਰਤਦੇ ਹੈਗੇ, ਕਿਉਂ ਇੱਕ ਬੰਦਾ ਕੰਮ ਸਾਰੀ ਦਿਹਾੜੀ ਨਹੀਂ ਕਰ ਸਕਦਾ। ਇਸੀ ਕਰਕੇ ਅਸੀਂ ਇੱਕ ਕਾਊਂਟਰ 'ਤੇ ਤਿੰਨ ਚਾਰ ਬੰਦੇ ਬਦਲ ਦਿੰਦੇ, ਇਸੀ ਕਰਕੇ 25-30 ਬੰਦੇ ਕਰਦੇ ਹੈਗੇ। ਅਸੀਂ ਚਾਰ ਪੰਜ ਕਾਊਂਟਰ ਲੱਗੂਗੇ ਸਾਡੇ। अब पांच काउंटर पे दिहाड़ी में तीन बंदे तो नॉर्मल चेंज होने चाहिए। अब बंदा एक 4 घंटे 5 घंटे काम नहीं कर सकता ਇੱਕ ਜਗ੍ਹਾ ਖੜ ਕੇ। 2 ਘੰਟੇ ਲਿਮਿਟ ਹੈ ਬੰਦੇ ਦੀ ਬਸ। ਹਾਂ।
ਤੇ ਮੈਂ ਇਸ ਸੇਫਟੀ ਦੀ ਗੱਲ ਕਰੀਏ, ਕਿਉਂਕਿ ਆਪਣੀ ਜਿਹੜੀ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਹੈ, ਜਿਹੜੇ ਗੋਲਗੱਪੇ, ਟਿੱਕੀ ਵਾਲੇ, ਨਿਊਡਲ ਵਾਲੇ, ਕੋਈ ਵੀ ਜਿਹੜੇ ਸਾਡੇ ਪ੍ਰਵਾਸੀ ਵੀਰ ਹੈ, ਉਹ ਜਦੋਂ ਟਿੱਕੀ ਖਿਲਾਉਂਦੇ ਆ, ਕਈ ਵਾਰ ਕੀ ਹੋ ਜਾਂਦਾ, ਗਰਮੀ ਦੇ ਨਾਲ ਉਹਨਾਂ ਦੇ ਹੱਥ ਆਪਣੇ ਸਰੀਰ ਦੇ ਉੱਤੇ ਲੱਗਦੇ ਆ। ਲੇਕਿਨ ਆਪਾਂ ਗੱਲ ਜਿਹੜੀ ਕਲੀਅਰ ਕੀਤੀ ਹੈ, ਜਿਹੜੇ ਸਾਡੇ ਸ਼ਰਧਾਲੂ ਆਉਂਦੇ ਆ ਜਾਂ ਸਾਡੇ ਲੰਗਰ ਖਾਣ ਦੇ ਵਿੱਚ ਕਈਆਂ ਨੇ ਅੰਮ੍ਰਿਤ ਛਕਿਆ ਹੁੰਦਾ ਤੇ ਕਈਆਂ ਨੇ ਬਹੁਤ ਮਤਲਬ ਜਿਹੜੇ ਬਾਹਰ ਦੀਆਂ ਚੀਜ਼ਾਂ ਉਹ ਖਾਂਦੇ ਨਹੀਂ ਹੈਗੇ ਆ। ਤੇ ਸੇਫਟੀ ਪਰਪਸ ਵਾਸਤੇ ਆਪਾਂ ਪਹਿਲਾਂ ਗੱਲ ਕਰੀਏ, ਉਹਨਾਂ ਨੇ ਕਿਹਾ ਵੀ ਜਿਹੜੀ ਸੇਫਟੀ ਦੀ ਹੈ ਪੂਰੀ ਧਿਆਨ ਰੱਖਿਆ ਜਾਊਗਾ ਕੱਲ੍ਹ ਨੂੰ ਜਿਹੜੀ ਲੰਗਰ ਦੇ ਵਿੱਚ। ਅਸੀਂ ਦੁਬਾਰੇ ਫਿਰ ਰਿਪੀਟ ਕਰਦੇ ਹਾਂ ਵੀ 11 ਤਰੀਕ 8ਵਾਂ ਮਹੀਨਾ 2024 ਤਰੀਕ ਨੂੰ ਨਹਿਰ ਦੇ ਉੱਤੇ, ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਦੁਬਾਰਾ ਮਹਿੰਦਰ ਸਿੰਘ ਰਾਜਪੂਤ ਦੀ ਬਿਲਕੁਲ ਘਨੌਲੀ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਆ, ਟੀ ਪੁਆਇੰਟ ਬਣਦਾ ਹੈ, ਉੱਥੇ ਹੀ ਇਹ ਲੰਗਰ ਆ ਜਿਹੜਾ ਲਗਾਇਆ ਜਾ ਰਿਹਾ।
ਮਹਿੰਦਰ ਸਿੰਘ ਰਾਜਪੂਤ।
ਜਿੰਨੀ ਵੀ ਸੰਗਤ ਉੱਥੇ ਪਹੁੰਚ ਸਕਦੀ ਹੈ, ਵੱਧ ਤੋਂ ਵੱਧ ਪਹੁੰਚ ਕੇ ਤੁਸੀਂ ਲੰਗਰ ਛਕ ਸਕਦੇ ਹੋ। ਔਰ ਖਾਸ ਕਰਕੇ ਜਿਹੜਾ ਬਰਗਰਾਂ ਦਾ ਜਿਹੜਾ ਲੰਗਰ ਦੱਸਿਆ ਗਿਆ, ਉਹ ਸ਼ਰਧਾਲੂਆਂ ਵਾਸਤੇ ਹੋਏਗਾ। ਜੇ ਤੁਹਾਨੂੰ ਵਧੇਗਾ ਤਾਂ ਤੁਹਾਨੂੰ ਵੀ, ਸੰਗਤਾਂ ਨੂੰ ਵੀ ਦਿੱਤਾ ਜਾਊਗਾ ਜੀ?
ਸੰਗਤਾਂ ਨੂੰ ਨਹੀਂ, ਸਾਰੇ ਪਿੰਡ ਨੂੰ, ਸਾਰੀ ਸੰਗਤਾਂ ਨੂੰ। ਸਾਡਾ ਲੰਗਰ ਇਹ ਹੈਗਾ, ਇਹ ਨਹੀਂ ਹੈਗਾ ਜੋ ਗਰੀਬ ਆ ਗਿਆ ਉਹਨੂੰ ਧੱਕਾ ਦੇਣਾ, ਅਮੀਰ ਨੂੰ ਗਲੇ ਲਗਾਉਣਾ, ਉਹ ਨਹੀਂ ਹੈਗਾ। ਇਹ ਮਾਤਾ ਦਾ ਭੰਡਾਰਾ ਹੈਗਾ, ਕੋਈ ਵੀ ਆ ਕੇ ਛਕੇਗਾ। ਮਗਰ ਅਸੀਂ ਪ੍ਰੋਗਰਾਮ ਡਬਲ ਕਿਉਂ ਰੱਖਿਆ? ਇਸੀ ਕਰਕੇ, ਕਿਸੇ ਨੂੰ ਬੁਰਾ ਕਿਉਂ ਕਹੀਏ, ਪੈਕਿੰਗ ਜੋ ਇਹ ਕਰੀਏ, ਕਿਉਂ ਸਾਡੇ ਅਸੀਂ ਲਾਂਦੇ ਥੇ ਯਾਤਰੀ ਵਾਸਤੇ, ਯਾਤਰੀਆਂ ਨੂੰ ਭੀੜ ਦੇਖ ਕੇ ਯਾਤਰੀ ਪਹਿਲੇ ਪਿੱਛੇ ਹਟ ਜਾਂਦੇ ਥੇ, तो ਇਸ ਕਰਕੇ ਅਸੀਂ उनके ਵਾਸਤੇ ਸਪੈਸ਼ਲ ਬਰਗਰ ਪੈਕ ਕਰ ਲਿਆ ਇਸ ਵਾਰ।
ਮਤਲਬ ਬਰਗਰ ਸਾਰਿਆਂ ਨੂੰ ਦਿੱਤਾ ਜਾਊਗਾ?
ਸਪੈਸ਼ਲ ਜਿਹੜਾ ਭੀੜ में नहीं लगूगा बंदा, जो यात्री भीड़ देख के ਨੱਠ रहा हैगा, उसके लिए बर्गर पैक करके स्पेशल ਮਿਲੂਗਾ। बाकी जो लाइन में लग के खाओगे, ਉਹ ਜੈ ਮਾਤਾ ਦੀ।
और ये है भाई मेरे, जो भी मेरी वीडियो देख रहा है, सभी हाथ जोड़ के निवेदन है, जिस बंदे के ਕੋਲ टाइम से बढ़िया से बढ़िया टाइम ਕੱਢ ਕੇ आओ। सुबह 11 बजे से लेके शाम को ਘੱਟੋ ਘੱਟ 6-7 तो बज ही जाओगे। टाइम ਕੱਢ ਕੇ आओगे तो सेवा हमको भी करने का मौका सही मिलेगा। जय माता।
ਜੈ ਮਾਤਾ ਦੀ ਜੀ। ਤੇ
ਧੱਕਾ ਮੁੱਕੀ ਹੁੰਦੀ ਹੈ, ਫਿਰ ਸਵਾਦ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ। ਸਾਰਿਆਂ ਨੇ ਕਿਹਾ ਵੀ ਕੱਲ੍ਹ ਨੂੰ 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਕੁਛ 6 ਵਜੇ ਤੱਕ, ਜਦੋਂ ਵੀ ਜਿਹੜਾ ਇਹ ਲੰਗਰ ਹੈ ਜਦੋਂ ਤੱਕ ਚੱਲਦਾ, ਮਾਤਾ ਦੀ ਕਿਰਪਾ ਨਾਲ ਉਦੋਂ ਤੱਕ ਚੱਲੇਗਾ। ਇਹ ਹਰ ਸਾਲ ਦੀ ਤਰ੍ਹਾਂ ਲੰਗਰ ਹੈ ਜਿਹੜਾ ਲਗਾਇਆ ਜਾ ਰਿਹਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।